ਇੱਕ ਔਰੰਗਜ਼ੇਬ ਬਾਦਸ਼ਾਹ ਦੇ ਸਮੇਂ ਜਦੋਂ ਦਿੱਲੀ ਦੇ ਤਖਤ ਦਾ ਵਾਰਸ ਬਣਿਆ, ਉਸ ਵਕਤ ਇੱਕ ਫਕੀਰ ਹੋਇਆ ਸਰਮਦ। ਇਹ ਸਰਮਦ ਫਕੀਰ ਅਸਲ ਵਿੱਚ ਤਨ ਤੇ ਕੱਪੜਾ ਕੋਈ ਨਹੀਂ ਰੱਖਦਾ, ਇੱਕ ਲੱਕ ਤੇ ਧੋਤੀ ਜਿਹੀ ਲਪੇਟ ਕੇ ਰੱਖਦਾ ਹੈ ਔਰ ਇਹ ਧੋਤੀ ਵੀ ਫਟੀ ਪੁਰਾਣੀ ਹੈ। ਔਰ ਇਹ ਸਰਮਦ ਫਕੀਰ ਅਸਲ ਮਾਇਨਿਆਂ ਵਿੱਚ ਫਕੀਰ ਹੈ, ਸੁਰਤ ਬਿਰਤ ਬੜੀ ਉੱਚੀ ਹੈ, ਪਰਵਾਹ ਕੋਈ ਨਹੀਂ, ਤੁਰਿਆ ਫਿਰਦਾ ਦਿਨੇ ਰਾਤ, ਕਦੇ ਕਿਤੇ ਤੇ ਕਦੇ ਕਿਤੇ, ਔਰ ਉਹਦੇ ਸ਼ੁਕਰ ਸ਼ੁਕਰਾਨੇ ਵਿੱਚ ਹਰ ਵਕਤ ਰਹਿੰਦਾ ਹੈ, ਪਰਮੇਸ਼ਰ ਦੇ ਸ਼ੁਕਰ ਵਿੱਚ। ਕੋਲ ਕੁਝ ਨਹੀਂ ਹੈ, ਤਨ ਤੇ ਕੱਪੜੇ ਨਹੀਂ, ਪ੍ਰਸ਼ਾਦੇ ਦਾ ਫਿਕਰ ਕੋਈ ਨਹੀਂ, ਮਿਲ ਗਿਆ ਤੇ ਖਾ ਲਿਆ, ਨਾ ਮਿਲਿਆ ਤਾਂ ਵੀ ਕੋਈ ਨਹੀਂ। ਪਰ ਇਤਿਹਾਸ ਕਹਿੰਦਾ ਜਦੋਂ ਵੀ ਜ਼ੁਬਾਨ ਤੋਂ ਬੋਲਦਾ ਤਾਂ ਉਹਦੇ ਅੱਲਾਹ ਪਾਕ ਦੇ ਸ਼ੁਕਰ ਵਿੱਚ ਜੁੜਿਆ ਮਿਲਦਾ। ਇੱਕ ਦਿਨ ਔਰੰਗਜ਼ੇਬ ਬਾਦਸ਼ਾਹ ਨੇ, ਸਿਆਲ ਦੀ ਰੁੱਤ ਸੀ, ਬਾਹਰ ਬੈਠੇ ਮਹਿਲਾਂ ਤੋਂ ਕੁਝ ਅਹਿਲਕਾਰ, ਔਰੰਗਜ਼ੇਬ ਕੁਰਸੀ ਤੇ ਬੈਠਾ, ਮੋਹਰੇ ਅੱਗ ਬਾਲ ਕੇ ਅੰਗੀਠਿਆਂ ਦੇ ਵਿੱਚ ਸੇਕ ਰਹੇ ਸਨ। ਸਿਆਲ ਦੀ ਰੁੱਤ ਸੀ ਔਰ ਇਹਦੇ ਮਨ ਵਿੱਚ ਆਇਆ, ਉਹ ਕਹਿੰਦਾ ਇੱਥੇ ਇੱਕ ਸਰਮਦ ਫਕੀਰ ਘੁੰਮਦਾ ਰਹਿੰਦਾ, ਸੁਣਿਆ ਬੜਾ ਉਹਦਾ ਨਾਂ ਹੈ ਔਰ ਤਨ ਤੇ ਕੱਪੜਾ ਕੋਈ ਨਹੀਂ ਰੱਖਦਾ। ਉਹ ਫਕੀਰ ਜੇ ਮਿਲਦਾ ਤੇ ਉਹਨੂੰ ਲਿਆਓ। ਉਹਨਾਂ ਨੇ ਵੇਖਿਆ ਗਲੀਆਂ ਦੇ ਵਿੱਚ ਫਿਰਦਾ ਸੀ ਔਰ ਸਰਮਦ ਫਕੀਰ ਨੂੰ ਫੜ ਕੇ ਲੈ ਆਏ। ਉਹ ਆਖਦਾ ਲੈਣਾ ਕਿੱਥੇ ਹੈ, ਮੈਨੂੰ ਫੜਿਆ ਕਿਉਂ ਜਾ ਰਿਹਾ? ਉਹ ਆਖਦੇ ਨੇ ਔਰੰਗਜ਼ੇਬ ਬਾਦਸ਼ਾਹ ਬੁਲਾਉਂਦਾ, ਬਾਦਸ਼ਾਹ ਨੂੰ ਸਾਡੇ ਨਾਲ ਕੀ ਕੰਮ ਹੈ? ਖੈਰ ਉਹ ਫੜ ਕੇ ਦਰਬਾਰ ਉੱਥੇ ਲੈ ਗਏ ਜਿੱਥੇ ਔਰੰਗਜ਼ੇਬ ਬੈਠਾ ਸੀ। ਉਹਦੇ ਅਹਿਲਕਾਰ ਬੈਠੇ ਨੇ, ਅੰਗੀਠੀਆਂ ਸੇਕ ਰਹੇ ਨੇ। ਇਹ ਫਕੀਰ ਵੀ ਕੋਲ ਚਲਾ ਗਿਆ। ਔਰੰਗਜ਼ੇਬ ਬਾਦਸ਼ਾਹ ਦੇ ਮੋਹਰੇ ਖੜ ਕੇ ਖੜ ਕੇ ਕਹਿੰਦਾ ਹੈ, ਕੀ ਕੰਮ ਹੈ ਤੁਹਾਨੂੰ ਮੇਰੇ ਨਾਲ? ਕੋਲ ਖੜੇ ਅਹਿਲਕਾਰ ਨੇ ਆਖਿਆ, ਓਏ ਔਰੰਗਜ਼ੇਬ ਬਾਦਸ਼ਾਹ ਦੇ ਕੋਲ ਆਇਆ, ਪਹਿਲਾਂ ਇੱਥੇ ਆਉਣ ਦਾ ਸਲੀਕਾ ਸਿੱਖ, ਬਾਦਸ਼ਾਹ ਦੇ ਕੋਲ ਕਿਵੇਂ ਆਈਦਾ? ਉਹ ਕਹਿੰਦਾ ਕਿਵੇਂ ਆਈਦਾ? ਕਹਿੰਦਾ ਤੂੰ ਸਲਾਮ ਕੋਈ ਨਹੀਂ ਕੀਤੀ, ਕਮ ਸੇ ਕਮ ਬਾਦਸ਼ਾਹ ਨੂੰ ਸਲਾਮ ਕਰ ਪਹਿਲਾਂ। ਤੇ ਉਹ ਸਰਮਦ ਫਕੀਰ ਪਤਾ ਕੀ ਕਹਿੰਦਾ? ਕਹਿੰਦਾ ਇਹਨੇ ਕਿਹੜਾ ਮੈਨੂੰ ਸਲਾਮ ਕੀਤੀ ਹੈ, ਜਦ ਇਹਨੇ ਸਲਾਮ ਨਹੀਂ ਕੀਤੀ ਮੈਂ ਸਲਾਮ ਕਿਉਂ ਕਰਾਂ? ਹੁਣ ਗੱਲ ਦੇ ਉੱਪਰ ਗੱਲ ਚੜ੍ਹਦੀ ਗਈ। ਉਪਰੰਤ ਉਹ ਆਖਦੇ ਨੇ ਤੂੰ ਕਿਹੜੀ ਰਾਜਾ ਹੈ ਜਿਹੜਾ ਤੈਨੂੰ ਸਲਾਮ ਕੀਤੀ ਜਾਏ? ਔਰੰਗਜ਼ੇਬ ਤਾਂ ਬਾਦਸ਼ਾਹ ਹੈ ਦਿੱਲੀ ਤੈ ਤਖਤ ਦਾ, ਔਰ ਇਸ ਕਰਕੇ ਰਾਜੇ ਨੂੰ ਸਲਾਮ ਕਰੀਦੀ ਏ। ਉਹ ਕਹਿੰਦਾ ਜੇ ਔਰੰਗਜ਼ੇਬ ਬਾਦਸ਼ਾਹ ਰਾਜਾ ਹੈ ਤੇ ਮੈਂ ਵੀ ਰਾਜਾ ਹਾਂ। ਉਹ ਕਹਿੰਦਾ ਤੂੰ ਕਿਵੇਂ ਰਾਜਾ ਹੋਇਆ, ਤੇਰੇ ਕੋਲ ਫੌਜਾਂ ਕਿੱਥੇ ਐ? ਉਹ ਕਹਿੰਦਾ ਫੌਜਾਂ ਉਹਨਾਂ ਨੂੰ ਚਾਹੀਦੀਆਂ ਜਿਨ੍ਹਾਂ ਨੂੰ ਕੋਈ ਡਰ ਹੋਵੇ।
ਮੈਨੂੰ ਡਰ ਕੋਈ ਨਹੀਂ ਤੇ ਮੈਂ ਰਾਜਾ ਹਾਂ। ਕਿਵੇਂ ਰਾਜਾ ਹੈ? ਤੇਰੇ ਕੋਲ ਤਖਤ ਕੋਈ ਨਹੀਂ, ਫੌਜ ਕੋਈ ਨਹੀਂ, ਕੁਝ ਨਹੀਂ ਤੇਰੇ ਕੋਲ। ਉਹ ਕਹਿੰਦਾ, ਨਹੀਂ, ਤਖਤਾਂ ਦੇ ਨਾਲ ਹੀ ਰਾਜੇ ਨਹੀਂ ਬਣਦੇ, ਮੈਂ ਦਿਲ ਦਾ ਰਾਜਾ ਹਾਂ। ਮੇਰਾ ਦਿਲ ਇਹਦੇ ਨਾਲੋਂ ਵੀ ਅਮੀਰ ਹੈ, ਜਿੰਨਾ ਇਹਦੇ ਕੋਲ ਹੈ ਸਭ ਕੁਝ, ਇਹਦੇ ਨਾਲੋਂ ਬਹੁਤ ਅਮੀਰ ਹਾਂ। ਉਹਦੇ ਸਾਹਮਣੇ ਖੜ ਕੇ ਅੱਖਾਂ ਚ ਅੱਖਾਂ ਪਾ ਕੇ ਗੱਲਾਂ ਕਰਦਾ, ਡਰ ਕੋਈ ਨਹੀਂ। ਸੁਰਤ ਬਿਰਤ ਬੜੀ ਉੱਚੀ ਏ, ਕਿਉਂਕਿ ਇਹਦੀ ਰੂਹ ਪਦਾਰਥਾਂ ਦੇ ਨਾਲ ਨਹੀਂ ਜੁੜੀ, ਨਾ ਸੰਸਾਰ ਦੇ ਸੁੱਖਾਂ ਦੇ ਨਾਲ ਜੁੜੀ ਏ। ਬਿਰਤ ਸੁਰਤ ਉੱਚੀ ਏ ਔਰ ਫਟਾਫਟ ਜਵਾਬ ਦਿੰਦਾ ਤੇ ਆਖਦਾ, ਇਹਨੂੰ ਡਰ ਏ ਤਾਂ ਫੌਜਾਂ ਰੱਖੀਆਂ, ਮੈਂ ਦਿਲ ਦਾ ਰਾਜਾ ਏ, ਤਖਤ ਦਾ ਰਾਜਾ ਹੈ, ਤੇ ਤਖਤ ਦਾ ਰਾਜਾ ਬਣ ਕੇ ਵੀ ਕੀ ਖੱਟਿਆ? ਔਰੰਗਜ਼ੇਬ ਬਾਦਸ਼ਾਹ ਨੇ ਆਖਿਆ, ਓਏ ਇਹਨੂੰ ਪਹਿਲਾਂ ਕਹੋ ਕਿ ਆਪਣਾ ਤਨ ਢੱਕੇ। ਉਹਨੇ ਇੱਕ ਸੁੰਦਰ ਕੋਲ ਪਈ ਸੀ ਚਾਦਰ, ਉਹ ਇਹਦੇ ਵੱਲ ਨੂੰ ਸੁੱਟੀ। ਜਦੋਂ ਇਹਦੇ ਵੱਲ ਨੂੰ ਚਾਦਰ ਸੁੱਟੀ, ਇਹਨੇ ਹੱਥ ਵਿੱਚ ਚਾਦਰ ਫੜੀ, ਜਿਹੜੇ ਅੰਗੀਠੇ ਦੇ ਨਾਲ ਸੇਕਦੇ ਸੀ ਉਸੇ ਅੰਗੀਠੇ ਵਿੱਚ ਸੁੱਟ ਦਿੱਤੀ। ਚਾਦਰ ਜਦੋਂ ਅੰਗੀਠੇ ਵਿੱਚ ਡਿੱਗੀ, ਅੱਗ ਲੱਗ ਗਈ, ਚਾਦਰ ਜਲ ਗਈ, ਰਾਖ ਹੋ ਗਈ। ਔਰ ਔਰੰਗਜ਼ੇਬ ਆਖਦਾ, ਓਏ ਪਹਿਲਾਂ ਗੁਸਤਾਖੀਆਂ ਕਰਦਾ ਸੀ, ਹੁਣ ਉਸ ਤੋਂ ਵੀ ਵੱਡੀ ਗੁਸਤਾਖੀ ਕੀਤੀ ਏ। ਤੈਨੂੰ ਚਾਦਰ ਦਿੱਤੀ ਤਨ ਢੱਕਣ ਨੂੰ, ਪਰ ਤੂੰ ਉਹ ਵਿੱਚ ਸੁੱਟ ਦਿੱਤੀ। ਪਹਿਲਾਂ ਸਵਾਲ ਤੇ ਸਵਾਲ ਕਰੀ ਗਿਆ। ਇਹ ਆਖਦਾ, ਬਾਦਸ਼ਾਹ, ਤਨ ਢੱਕਣ ਦੀ ਜ਼ਰੂਰਤ ਤੈਨੂੰ ਏ, ਮੈਨੂੰ ਨਹੀਂ। ਯਾਦ ਰੱਖ, ਜਦੋਂ ਖੁਦਾ ਪਾਕ ਦੇ ਦਰ ਤੇ ਮੈਂ ਜਾਵਾਂਗਾ, ਮੈਂ ਢੱਕਿਆ ਜਾਵਾਂਗਾ। ਚਾਦਰ ਮੇਰੇ ਸਰੀਰ ਤੇ ਬੇਸ਼ੱਕ ਨਾ ਹੋਵੇ, ਬਸਤਰ ਮੇਰੇ ਸਰੀਰ ਤੇ ਬੇਸ਼ੱਕ ਹੁਣ ਨਹੀਂ, ਪਰ ਜਦੋਂ ਉਸ ਅੱਲਾਹ ਪਾਕ ਦੇ ਦਰ ਤੇ ਮੈਂ ਜਾਵਾਂਗਾ, ਉਦੋਂ ਮੈਂ ਢੱਕਿਆ ਜਾਵਾਂਗਾ, ਕਿਉਂਕਿ ਮੈਂ ਗੁਨਾਹ ਕੋਈ ਨਹੀਂ ਕੀਤਾ। ਤੇਰੇ ਕੋਲ ਬਸਤਰ ਨੇ, ਬਸਤਰਾਂ ਵਿੱਚ ਸਜਿਆ, ਗਹਿਣਿਆਂ ਵਿੱਚ ਸਜਿਆ, ਉਹ ਗਲ ਵਿੱਚ ਹੱਥ ਵਿੱਚ ਤਸਬੀਹ ਫੜੀ ਏ, ਤਖਤਾਂ ਦਾ ਵਾਰਸ ਬਣਿਆ, ਪਰ ਯਾਦ ਰੱਖ, ਜਦੋਂ ਤੂੰ ਖੁਦਾ ਦੇ ਦਰ ਤੇ ਜਾਏਗਾ, ਢੱਕਿਆ ਨਹੀਂ ਜਾਏਗਾ, ਗੁਨਾਹਾਂ ਦੇ ਨਾਲ ਭਰਿਆ ਜਾਏਗਾ। ਤੂੰ ਆਪਣੇ ਭਰਾਵਾਂ ਨੂੰ ਕਤਲ ਕਰਕੇ ਧੋਖੇ ਦੇ ਨਾਲ, ਇਹਨੇ ਸਰਮਦ ਨੇ ਕਿਹਾ ਸ਼ਰੇਆਮ ਮੂਹਰੇ, ਆਪਣੇ ਭਰਾਵਾਂ ਨੂੰ ਧੋਖੇ ਦੇ ਨਾਲ ਕਤਲ ਕਰਕੇ ਤਖਤ ਹਾਸਲ ਕੀਤਾ। ਔਰ ਜਿਹੜਾ ਤੇਰਾ ਆਪਣਾ ਖੂਨ ਸੀ ਔਰ ਜਿਹੜੇ ਤੇਰੇ ਭਰਾ ਸਨ, ਭਰਾਵਾਂ ਨੂੰ ਮਾਰ ਕੇ, ਸੱਚ ਹੈ, ਔਰੰਗਜ਼ੇਬ ਬਾਦਸ਼ਾਹ ਨੇ ਹਿਸਟਰੀ ਪੜ੍ਹੋ, ਆਪਣੇ ਭਰਾਵਾਂ ਨੂੰ ਧੋਖੇ ਨਾਲ ਕਤਲ ਕੀਤਾ, ਤਖਤ ਦਾ ਵਾਰਸ ਬਣਿਆ। ਆਪਣੇ ਪਿਓ ਨੂੰ, ਜਿਹੜਾ ਕਦੇ ਇਸ ਤਖਤ ਦਾ ਵਾਰਸ ਸੀ, ਉਹ ਜਿਹਨੇ ਤੈਨੂੰ ਪੈਦਾ ਕੀਤਾ, ਆਪਣੇ ਪਿਓ ਸ਼ਾਹਜਹਾਨ ਨੂੰ ਜੇਲ੍ਹ ਵਿੱਚ ਡੱਕਿਆ ਤੂੰ।